ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। GTA ਏਰੀਏ ਵਿੱਚ ਕਾਤਲਾਂ ਦੀ ਲੋੜੀਂਦੇ ਪੰਜ ਵਿਅਕਤੀਆਂ ਦੀ ਜਿੱਥੇ ਲਿਸਟ ਜਾਰੀ ਕੀਤਾ ਗਿਆ, canada ਦੇ ਸਭ ਤੋਂ ਵੱਧ ਲੋੜੀਂਦੇ ਭਗੌੜਿਆਂ ਦੀ ਸੂਚੀ ਵਿੱਚ ਇਹਨਾਂ ਪੰਜ ਲੋਕਾਂ ਨੂੰ ਸ਼ਾਮਲ ਕੀਤਾ ਗਿਆ। GTA ਵਿੱਚ ਪੁਲਿਸ ਦੁਆਰਾ ਲੱਭੇ ਜਾ ਰਹੇ ਪੰਜ ਵਿਅਕਤੀਆਂ ਨੂੰ canada ਦੇ ਸਭ ਤੋਂ ਵੱਧ ਲੋੜੀਂਦੇ ਭਗੌੜਿਆਂ ਦੀ ਸੂਚੀ ਵਿੱਚ ਸ਼ਾਮਲ ਕਰ ਦਿੱਤਾ ਗਿਆ। ਬੁੱਧਵਾਰ ਸਵੇਰੇ ਜਿੱਥੇ ਕਿਊਬਕ 'ਚ ਇੱਕ ਸਾਂਝੇਦਾਰੀ ਦੇ ਵਿੱਚ BOLO ਨੇ ਪ੍ਰੋਗਰਾਮ ਮੌਂਟਰੀਅਲ ਵਿੱਚ ਇੱਕ ਨਿਊਜ਼ ਕਾਨਫਰੰਸ ਦੌਰਾਨ ਆਪਣੇ ਸਿਖਰਲੇ 25 ਸਭ ਤੋਂ ਵੱਧ ਮੰਗੇ ਜਾਣ ਵਾਲੇ ਭਗੌੜਿਆਂ ਦੇ ਨਾਮ ਜਾਰੀ ਕਰ ਦਿੱਤੇ ਨੇ। ਸੂਚੀ ਵਿੱਚ ਸ਼ਾਮਲ 10 ਨਾਮ GTA police ਸੇਵਾਵਾਂ ਦੁਆਰਾ ਲੋੜੀਂਦੇ ਨੇ। ਹਾਲਾਂਕਿ ਇਹਨਾਂ ਵਿੱਚੋਂ ਪੰਜ ਪਹਿਲਾਂ ਹੀ ਪਿਛਲੇ ਸਾਲ ਮੋਸਟ ਵਾਂਟਡ ਸੂਚੀ ਵਿੱਚ ਸ਼ਾਮਲ ਨੇ। ਚੋਟੀ ਦੇ ਦੋ ਭਗੌੜੇ ਡੇਵਿਡ ਪਿਕ, ਟਾਰਮੇਲ ਆਲ ਬਰੋਵਿਨ ਦੋਵੇਂ ਨਸ਼ਾ ਤਸਕਰੀ ਦੀ ਜਾਂਚ ਸਬੰਧ ਵਿੱਚ ਕਿਊਬਕ ਪੁਲਿਸ ਨੂੰ ਲੋੜੀਂਦੇ ਨੇ ਤੇ BOLO ਨੇ ਉਹਨਾਂ ਦੀ ਗ੍ਰਿਫਤਾਰੀ ਦੀ ਅਗਵਾਈ ਕਰਨ ਵਾਲੀ ਕਿਸੇ ਵੀ ਜਾਣਕਾਰੀ ਲਈ 2.5 ਲੱਖ ਡਾਲਰ ਤੱਕ ਦੇਣ ਦਾ ਇਨਾਮ ਦੀ ਪੇਸ਼ਕਸ਼ ਵੀ ਕੀਤੀ ਗਈ ਹੈ। ਸੂਚੀ ਵਿੱਚ ਤੀਜੇ ਵਿਅਕਤੀ ਰਬੀਰ ਅਖਲੀਲ ਨੂੰ ਪਹਿਲਾਂ ਹੀ 2012 ਵਿੱਚ ਇੱਕ ਲਿਟਲ ਇਟਲੀ ਕੈਫੇ ਦੇ ਬਾਹਰ ਟੋਰਾਂਟੋ ਦੇ ਇੱਕ ਵਿਅਕਤੀ ਤੇ ਘਾਤਕ ਗੋਲੀਬਾਰੀ ਕਰਨ ਦੇ ਦੋਸ਼ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ। 2022 ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਜੇਲ੍ਹ ਚੋਂ ਫਰਾਰ ਹੋਣ ਤੋਂ ਬਾਅਦ ਉਹ ਬਹੁਤ ਜ਼ਿਆਦਾ ਲੋੜੀਂਦਾ ਹੈ ਤੇ ਉਹ ਉਸ ਸਮੇਂ 2012 ਦੇ ਅੰਦਰ ਇੱਕ ਡਾਊਨਟਾਊਨ ਵੈਨਕੂਵਰ ਰੈਸਟੋਰੈਂਟ ਵਿੱਚ ਕਤਲ ਦੇ ਮੁਕੱਦਮੇ ਦਾ ਜਿੱਥੇ ਦੋਸ਼ੀ ਵੀ ਹੈ ਤੇ ਅਖਲੀਲ ਨੂੰ ਉਸ ਕੇਸ ਵਿੱਚ ਫਸਟ ਡਿਗਰੀ ਕਤਲ ਦਾ ਦੋਸ਼ੀ ਠਹਿਰਾਇਆ ਗਿਆ ਸੀ ਤੇ ਇਹ BOLO ਸੂਚੀ ਵਿੱਚ ਸ਼ਾਮਿਲ ਕੀਤੇ ਗਏ GTA ਸਬੰਧਾਂ ਵਾਲੇ ਸਾਰੇ ਨਵੇਂ ਸ਼ੱਕੀ ਨੇ। ਤੇ ਐਡਰੀਅਨ ਵਾਕਾਰ, ਜੋ ਟੋਰਾਂਟੋ ਪੁਲਿਸ ਸਰਵਿਸ TPS ਨੂੰ ਕਤਲ ਲਈ ਲੋੜੀਂਦਾ ਹੈ। ਕੈਥੀਨ ਬਰਜ਼ੋਨ ਖਾਸ ਕਰਕੇ ਯਾਰਕ ਰੀਜਨਲ ਪੁਲਿਸ ਨੂੰ ਕਤਲ ਦੇ ਮਾਮਲੇ ਵਿੱਚ ਲੋੜੀਂਦਾ ਹੈ। ਧਰਮ ਧਾਲੀਵਾਲ, ਜੋ ਪੀਲ ਰੀਜਨ ਪੁਲਿਸ ਨੂੰ ਕਤਲ ਦੇ ਮਾਮਲੇ ਵਿੱਚ ਲੋੜੀਂਦਾ ਹੈ। ਯਾਸਿਰ ਮੁਹੰਮਦ TPS ਨੂੰ ਕਤਲ ਦੇ ਮਾਮਲੇ ਵਿੱਚ ਲੋੜੀਂਦਾ। ਮੁਹੰਮਦ ਅਬਦਾਲੀ, ਜੋ TPS ਨੂੰ ਕਤਲ ਦੇ ਮਾਮਲੇ ਵਿੱਚ ਲੋੜੀਂਦਾ। ਪਿਛਲੇ ਸਾਲ ਸ਼ਹਿਰ ਦੇ ਜਿੱਥੇ ਗ੍ਰੀਕ ਟਾਊਨ ਇਲਾਕੇ ਵਿੱਚ ਘਾਤਕ ਗੋਲੀਬਾਰੀ ਵਿੱਚ ਲੋੜੀਂਦੇ ਇੱਕ ਟੋਰਾਂਟੋ ਦੇ ਵਿਅਕਤੀ ਦੇ ਬੋਲੇ ਗਏ ਸੂਚੀ ਦੇ ਸਿਖਰ ਦੇ ਵਿੱਚ ਇਸ ਨੂੰ ਸ਼ਾਮਲ ਕੀਤਾ ਗਿਆ। ਸ਼ੱਕੀ ਮਾਈਕਲ ਬੇਬੀ ਨੂੰ canada ਨੇ ਮੋਸਟ ਵਾਂਟਡ ਭਗੌੜੇ ਵਜੋਂ ਨਾਮਜ਼ਦ ਕੀਤੇ ਜਾਣ ਤੇ ਇੱਕ ਹਫ਼ਤੇ ਬਾਅਦ ਪ੍ਰਿੰਸ ਐਡਵਰਡ ਆਈਲੈਂਡ ਤੋਂ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।